Sidhu Moosewala ਦਾ ਗੀਤ ਲਾਵਾਂ ਬਾਈ, ਮੈਨੂੰ ਕੋਈ ਆਉਂਦਾ ਨਹੀਂ। ਮੈਂ ਉਹਦੇ ਲਈ ਪਿਆਰ ਹਮੇਸ਼ਾ ਭੇਜਦਾ ਬਾਈ, ਮੇਰੇ ਕਹਿਣ ਦੀ ਲੋੜ ਹੀ ਨਹੀਂ। ਮੈਂ ਅਮਰੀਕਾ ਸੀ ਜਦੋਂ ਮੁੰਡੇ ਦੀ ਮੌਤ ਹੋਈ ਹੈ, ਤੇ ਮੈਂ ਜਿਸ ਦਿਨ ਇੱਥੇ ਆਇਆ ਇੰਡੀਆ, ਤਾਂ ਤੀਜੇ ਦਿਨ ਮੈਂ ਉਹਨਾਂ ਦੇ ਘਰੇ ਸੀ। ਪਰ ਮੈਨੂੰ ਆਦਤ ਨਹੀਂ ਫੋਟੋਆਂ ਪਾਉਣ ਦੀ ਕਿ ਮੈਂ ਕਿਸੇ ਦੇ ਦੁੱਖ 'ਚ ਸ਼ਰੀਕ ਹੋਇਆ। ਮੈਨੂੰ ਪਤਾ ਹੈ ਉਹ ਦਰਦ ਹੀ ਉਹਦੇ ਮਾਂ-ਬਾਪ ਦਾ, ਬਾਕੀ ਨਹੀਂ ਆ ਬਾਬਾ। ਇਹ ਜਿਹੜੀਆਂ ਗੱਲਾਂ ਨੇ ਨਾ, ਇਹ ਬਹੁਤ ਸੈਂਸਿਟਿਵ ਨੇ, ਇਹ ਸੈਂਸਿਟਿਵ ਨੇ, ਬਾਤਾਂ ਦਾ ਬਤੰਗੜ ਬਣ ਜਾਂਦਾ। ਪਰ ਇਹ ਗੱਲ, ਇਹ ਧਰਮ ਦੀ ਸਟੇਜ ਹੈ, ਇਹ ਕੰਜਰਖਾਨਾ ਨਹੀਂ ਹੈ। ਇੱਥੋਂ ਜੋ ਬੋਲਾਂਗੇ, ਇੱਥੋਂ ਬੋਲਾਂਗੇ। ਜਬ ਤੱਕ ਜੀਏ ਬਾਬਾ, ਕਿਸੇ ਦਾ ਧੀ ਪੁੱਤ ਜਾਂਦਾ ਨਾ, ਉੱਥੇ ਤਾਂ ਜਾ ਜਾ ਕੇ ਟਰੈਕਟਰਾਂ ਨਾਲ ਫੋਟੋਆਂ ਖਿਚਾ ਕੇ ਅਗਲਾ ਐਂ ਪਾਉਂਦਾ ਵੀ ਲਓ ਜੀ, ਮੈਂ ਨਹੀਂ ਪਿਛਲੇ ਮਹੀਨੇ ਤੋਂ ਰੋਟੀ ਖਾਧੀ। ਨਹੀਂ, ਬਾਬਾ ਪਹਿਲਾਂ ਹੀ ਕਹਿ ਗਿਆ, ਜਬ ਤੱਕ ਜੀਏ ਮਾਤਾ ਰੋਏ, ਬਹਿਨ ਰੋਏ 10 ਮਾਸਾ ਰੇ, 13 ਦਿਨ ਤੱਕ ਪ੍ਰਿਆ ਰੋਏ, ਫੇਰ ਕਰੇ ਘਰ ਵਾਸਾ। ਉਹ ਕੱਲੀ ਮਾਂ ਹੈ ਬਾਬਾ, ਉਹ ਦੋਨੇ ਜੀ ਉਹਦੇ ਦੇ ਰੋਜ਼ ਮਰਦੇ ਆ, ਉਹ ਰੋਜ਼ ਮਰਦੇ ਆ। ਔਰ ਕੱਲੇ ਸਿੱਧੂ ਦੀ ਬਾਤ ਨਹੀਂ ਹੈ, ਇੱਥੋਂ ਕਿਸੇ ਦਾ ਵੀ ਧੀ ਪੁੱਤ ਜਾਂਦਾ ਹੈ, ਸਾਰਿਆਂ ਦੇ ਆਂਦਰਾਂ ਦੇ ਟੁਕੜੇ ਆ। ਆਪਾਂ ਅਰਦਾਸ ਕਰ ਸਕਦੇ ਆ। ਮੈਂ ਤਾਂ ਉਦੋਂ ਤੋਂ ਹੀ ਜਦੋਂ ਕੋਈ ਐਦਾਂ ਦਾ ਭਰਾ ਕੋਈ ਕਹਿੰਦਾ ਵੀ ਯਾਰ ਬੋਲ ਉਹਦੇ ਬਾਰੇ, ਮੈਂ ਇੱਕੋ ਹੀ ਗੱਲ ਕਹਿੰਦਾ ਹੁੰਦਾ, ਜੇ ਨਾ ਲਾਇਆ ਕਰੋ ਪੰਜਾਬ ਵਾਲਿਓ, ਜੇ ਨਾ ਲਾਇਆ ਕਰੋ। ਜਿਹਦੇ ਜਿੰਨੇ ਆ ਅਗਲੇ ਦੇ ਘਰੇ ਜਾ ਕੇ ਸੱਚ ਬਿਆਨ ਕਰਿਆ ਕਰੋ ਵੀ ਭਾਈ ਉਸ ਮੁੰਡੇ ਦੇ ਇੰਨੇ ਹੀ ਸਾਹ ਸੀ। ਪਰ ਆਪਾਂ ਕਿਹੜੇ ਮੂੰਹ ਨਾਲ ਫਿਰ ਮਾਈਕ 'ਚ ਬੋਲਦੇ ਆ ਵੀ ਉਹਦੇ ਬਖਸ਼ੇ ਸਾਹ ਹੈ, ਜਿੰਨੇ ਬਖਸ਼ਦਾ ਹੈ, ਉਸ ਮੁੰਡੇ ਨੂੰ ਵੀ ਓਨੇ ਹੀ ਬਖਸ਼ੇ ਸੀ। ਜੇ ਸੁੱਖ ਦੀ ਗੱਲ ਕਰਨੀ ਹੈ, ਮੈਂ ਉਹਦੀ ਮਾਤਾ ਨੂੰ ਇਹੀ ਕਹਿ ਕੇ ਆਇਆ ਸੀ, ਮਾਤਾ, ਦੁਨੀਆ ਆਊਗੀ ਇੱਥੇ, ਫੋਟੋਆਂ ਖਿਚਾਊਗੀ, ਕਈ ਦਿਲੋਂ ਰੋ ਕੇ ਵੀ ਜਾਣਗੇ, ਇਹ ਵੀ ਨਹੀਂ ਕਿ ਕੋਈ ਪਿਆਰ ਕਰਨ ਵਾਲੇ ਨਹੀਂ, ਦਿਲੋਂ ਰੋ ਕੇ ਵੀ ਜਾਣਗੇ, ਪਰ ਤੇਰਾ ਇੱਕੋ ਹੀ ਸਹਾਰਾ ਹੈ ਇਸ ਵੇਲੇ, ਉਹ ਸੱਚੇ ਪਾਤਸ਼ਾਹ। ਤੜਕੇ ਉੱਠ ਕੇ ਜਪਜੀ ਸਾਹਿਬ ਤੋਂ ਸ਼ੁਰੂ ਕਰ ਲਿਆ ਕਰ ਤੇ ਕੀਰਤਨ ਸੋਹਲੇ ਤੱਕ ਨਿਭ ਜਾ, ਉਹੀ ਚੈਨ ਦੇਊ। ਇੱਥੇ ਦੁਨੀਆ ਦੀ ਕੋਈ ਹੋਰ ਸ਼ੈ ਨਹੀਂ ਹੈ ਜਿਹੜੀ ਤੈਨੂੰ ਸਟੇਬਲ ਕਰ ਦੇ, ਕੋਈ ਹੋਰ ਸ਼ੈ ਨਹੀਂ ਐਸੀ ਜਿਹੜੀ ਸਟੇਬਲ ਕਰ ਦੇ। ਸੋ ਅਸੀਂ ਬਾਹਲਾ ਜਤਾਉਂਦੇ ਨਹੀਂ ਬਾਈ, ਪਰ ਹਰ ਰੋਜ਼ ਸਰਬੱਤ ਦੇ ਭਲੇ ਚ ਹਾਥੀ ਦੀ ਪੈੜ ਚ ਸਾਰੇ ਆ ਜਾਂਦੇ ਬਾਬਾ। ਜਦੋਂ ਕਹੀਦਾ ਨਾ ਮਾਲਕਾ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਉਹਦੇ ਚ ਆਪਣਾ ਸਿੱਧੂ ਵੀ ਆਉਂਦਾ।